ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਦੇ ਲਾਅ ਐਂਡ ਆਰਡਰ ਸਥਿਤੀ ਦੀ ਗੱਲ ਕਰੀਏ ਤਾਂ ਕਾਫੀ ਸਵਾਲ ਉੱਠ ਰਹੇ ਨੇ, ਕਿਉਂਕਿ ਮੋਹਾਲੀ ਦੇ ਸੋਹਾਣਾ ਦੇ ਵਿੱਚ ਇੱਕ ਕਬੱਡੀ ਕੱਪ ਦੇ ਵਿੱਚ ਇੱਕ ਵਾਰ ਫਿਰ ਤੋਂ ਗੋਲੀਆਂ ਚੱਲੀਆਂ ਨੇ, ਜਿਸ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਉਧਰ ਅੰਮ੍ਰਿਤਪਾਲ ਹੁਣਾਂ ਦੀ ਪਟੀਸ਼ਨ ਤੇ ਸੁਣਵਾਈ ਦੀ ਵੀ ਗੱਲ ਕਰਾਂਗੇ, ਕਿਉਂਕਿ ਸੈਸ਼ਨ ਦੇ ਵਿੱਚ ਤਿੰਨ ਦਿਨ ਰਹਿ ਗਏ ਨੇ, ਜਿਸ ਆਧਾਰ ਤੇ ਉਹ ਜ਼ਮਾਨਤ ਮੰਗ ਰਹੇ ਨੇ। ਸੋ ਅੱਗੇ ਕੀ ਹੋਏਗਾ ਇਹ ਦੇਖਣਾ ਲਾਜ਼ਮੀ ਹੈ। ਇਸ ਤੋਂ ਇਲਾਵਾ ਗੱਲ ਕਰਾਂਗੇ ਕਿ ਕੱਲ ਯਾਨੀ ਕਿ ਸਤਾਰਾਂ ਦਸੰਬਰ ਨੂੰ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਹੋਈਆਂ ਨੇ, ਉਹਨਾਂ ਦੇ ਨਤੀਜੇ ਆਉਣੇ ਨੇ, ਨਤੀਜੇ ਕਿਸ ਤਰ੍ਹਾਂ ਦੇ ਰਹਿਣਗੇ ਤੇ ਹੋਰ ਵੱਖ-ਵੱਖ ਸਿਆਸੀ ਖਬਰਾਂ ਨੇ ਜਿਨ੍ਹਾਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਤੇ ਚਰਚਾ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਤੁਹਾਡਾ ਵੀ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਮੋਹਾਲੀ ਦੇ ਸੋਹਾਣਾ ਦੇ ਵਿੱਚ ਕਬੱਡੀ ਕੱਪ ਦੇ ਵਿੱਚ ਜਿਹੜੀਆਂ ਗੋਲੀਆਂ ਚੱਲੀਆਂ ਨੇ, ਜਿੱਥੇ ਕਿ ਰਾਣਾ ਬਲਾਚੌਰੀਆ ਨਾਂ ਦਾ ਜਿਹੜਾ ਪਹਿਲਾਂ ਕਬੱਡੀ ਖਿਡਾਰੀ ਹੈ ਤੇ ਹੁਣ ਪ੍ਰਮੋਟਰ ਸੀ, ਉਸ ਦੀ ਮੌਤ ਹੋ ਗਈ ਹੈ।
ਲਓ ਸਵਾਲ।
ਹੁਣ ਇਸ ਤੋਂ ਬਾਅਦ ਮੁੱਖ ਹੈ ਜਿਹੜਾ ਉਹ ਇਸ ਮੁੱਦੇ ਨੇ ਸਿਆਸਤ ਵੱਲ ਨੂੰ ਮੋੜ ਲਿਆ ਤੇ ਸਿਆਸਤ ਇਸ ਮੁੱਦੇ ਤੇ ਕਹਿ ਰਹੀ ਹੈ ਕਿ ਪੰਜਾਬ ਤੇ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਉਹ ਬਹੁਤ ਖਰਾਬ ਹੈ। ਕਈ ਤਰ੍ਹਾਂ ਦੇ ਸਵਾਲ ਸਰਕਾਰ ਤੇ ਖੜੇ ਹੋ ਰਹੇ ਨੇ। ਕੀ ਮੰਨਦੇ ਹੋ ਇਸ ਸਥਿਤੀ ਨੂੰ ਲੈ ਕੇ ਤੇ ਸਰਕਾਰ ਕਿਸ ਹੱਦ ਤੱਕ ਜ਼ਿੰਮੇਵਾਰ ਹੈ ਇਹੋ ਜਿਹੀਆਂ ਚੀਜ਼ਾਂ ਲਈ?
ਜੀ ਦੇਖੋ, ਰਾਣਾ ਬਲਾਚੌਰੀਆ ਜਿਹੜਾ ਕਬੱਡੀ ਖਿਡਾਰੀ ਤੇ ਬਾਅਦ ਜਿਹਦਾ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਕਬੱਡੀ ਦੇ ਪ੍ਰਮੋਟਰ ਹੈ, ਉਹਦਾ ਕੱਲ ਸ਼ਾਮ ਮੋਹਾਲੀ ਦੇ ਬਿਲਕੁਲ ਗੁਆਂਢ ਸੋਹਾਣਾ ਦਾ ਜਿਹੜਾ ਖੇਡ ਮੈਦਾਨ ਸੀ, ਉੱਥੇ ਹਜ਼ਾਰਾਂ ਲੋਕਾਂ ਦੀ ਹਾਜ਼ਰੀ ਦੇ ਵਿੱਚ ਜਿਹੜੇ ਕਿ ਕਬੱਡੀ ਦੀ ਗੇਮ ਦੇਖਣ ਲਈ ਆਏ ਸੀ, ਔਰ ਉਹ ਮੈਚ ਬੜਾ ਪਾਪੂਲਰ ਮੈਚ ਹੈ, ਉਹਦਾ ਕਾਫੀ ਦਿਨਾਂ ਤੋਂ ਉਹਦੀ ਪ੍ਰਮੋਸ਼ਨ ਵੀ ਹੋ ਰਹੀ ਸੀ, ਔਰ ਕੱਲ੍ਹ ਆਖਰੀ ਦਿਨ ਸੀ ਤੇ ਰਾਣਾ ਬਲਾਚੌਰੀ ਦਾ ਉੱਥੇ ਸ਼ਰੇਆਮ ਕਤਲ ਹੋਇਆ।
ਹੂੰ
ਉਹ ਕਿਹਨੇ ਕਤਲ ਕੀਤਾ, ਕੌਣ ਹੈ ਜ਼ਿੰਮੇਵਾਰ, ਗੈਂਗਸਟਰ ਹੈ, ਕੋਈ ਹੋਰ ਕੋਈ ਖੈ ਹੈ, ਕੀ ਹੈ, ਇਹ ਤਾਂ ਜਾਂਚ ਏਜੰਸੀਆਂ ਤੋਂ ਬਾਅਦ ਸਥਿਤੀ ਜੋ ਸਪਸ਼ਟ ਹੋਏਗੀ। ਅਜੇ ਬਿਲਕੁਲ ਕੋਈ ਸਥਿਤੀ ਸਪਸ਼ਟ ਨਹੀਂ, ਨਾ ਹੀ ਅਧਿਕਾਰਤ ਤੌਰ ਤੇ ਅਜੇ ਕੋਈ ਗੱਲ ਸਾਹਮਣੇ ਕਹੀ ਗਈ ਹੈ। ਪਰ ਹਾਂ, ਜਿਹਦਾ ਜ਼ਿਕਰ ਆਪਾਂ ਕਰ ਰਹੇ ਹਾਂ, ਰਾਜਸੀ ਤੌਰ ਤੇ ਜ਼ਰੂਰ ਘਮਸਾਨ ਪਿਆ। ਜਿਹੜੀਆਂ ਵਿਰੋਧੀ ਧਿਰਾਂ ਉਹ ਲਗਾਤਾਰ ਕਹਿ ਰਹੀਆਂ ਕਿ ਪੰਜਾਬ 'ਚ ਅਮਨ ਦੀ ਸਥਿਤੀ ਬਹੁਤ ਮਾੜੀ ਹੋ ਗਈ ਹੈ, ਇਸ ਕਰਕੇ ਜਿਹੜਾ ਆਮ ਆਦਮੀ ਸਰਕਾਰ ਤੇ ਸਿੱਧੇ ਤੌਰ ਤੇ ਨਿਸ਼ਾਨੇ ਸਾਧੇ ਜਾ ਰਹੇ ਆ।
ਜੀ
ਖਾਸ ਤੌਰ ਤੇ ਮੁੱਖ ਮੰਤਰੀ bhagwantmann ਬਾਰੇ ਕਿਹਾ ਜਾ ਰਿਹਾ ਕਿ ਦੇਖੋ ਜੀ, ਗ੍ਰਹਿ ਮੰਤਰਾਲਾ ਵੀ ਉਹਨਾਂ ਕੋਲ ਹੈ, ਮੁੱਖ ਮੰਤਰੀ ਵੀ ਉਹੀ ਹੈ, ਤੇ ਇਸ ਸਥਿਤੀ ਦੇ ਲਈ ਜਿੱਦਾਂ ਦੀ ਪੰਜਾਬ ਦੀ ਮਾੜੀ ਹਾਲਤ ਹੋਈ ਹੈ, ਤੇ ਹੁਣ ਜੇ ਪੰਜਾਬ 'ਚ ਵਿਰੋਧੀ ਧਿਰ ਦੇ ਜਿਹੜੇ ਆਗੂ ਹੈ partapbajwa, ਬਾਜਵਾ ਜੀ ਇਹ ਕਹਿ ਰਹੇ ਹੈ ਕਿ ਦੇਖੋ, ਜੇ ਹੋਰ ਨਹੀਂ ਕੁਛ ਹੁੰਦਾ ਤਾਂ ਮੁੱਖ ਮੰਤਰੀ ਆਪਣਾ ਮਹਿਕਮਾ ਛੱਡ ਕੇ ਗ੍ਰਹਿ ਮੰਤਰਾਲਾ ਕਿਸੇ ਹੋਰ ਨੂੰ ਦੇ ਦੇਣ ਤਾਂ ਕਿ ਸਥਿਤੀ ਦਾ ਸੁਧਾਰ ਹੋ ਸਕੇ। ਇੱਦਾਂ ਹੀ ਜਿਹੜਾ akalidal ਦੇ ਆਗੂ, ਉਹਨਾਂ ਵੱਲੋਂ ਵੀ, ਭਾਜਪਾ ਦੇ ਆਗੂ ਵੀ ਲਗਾਤਾਰ ਕੋਈ ਕਹਿ ਰਿਹਾ ਜੀ ਖੇਡ ਦਾ ਮੈਦਾਨ ਖੂਨ ਦੀ ਹੋਲੀ ਖੇਡ ਰਿਹਾ, ਆਪਣੀਆਂ ਆਪਣੀਆਂ ਟਿੱਪਣੀਆਂ, ਆਪਣੀਆਂ ਆਪਣੀਆਂ ਗੱਲਾਂ ਸਾਰਿਆਂ ਵੱਲੋਂ ਕੀਤੀਆਂ ਜਾ ਰਹੀਆਂ।
ਜੀ। ਹੂੰ ਹੂੰ
ਪਰ ਦੂਜੇ ਪਾਸੇ ਜਿਹੜੀ ਹੁਕਮਰਾਨ ਧਿਰ aamadmiparty, ਉਹਦਾ ਕਹਿਣਾ ਹੈ ਕਿ ਖਾਸ ਤੌਰ ਤੇ ਆਪਾਂ ਅੱਜ ਦੀ ਗੱਲ ਕਰੀਏ, ਜਿਹੜੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਡਾਕਟਰ ਬਲਬੀਰ ਸਿੰਘ ਕਿਸੇ ਮੌਕੇ ਤੇ aamadmiparty ਦੇ ਪ੍ਰਧਾਨ ਵੀ ਰਹੇ ਹੈ, ਜ਼ਿੰਮੇਵਾਰ ਆਗੂ ਹੈ ਮੰਤਰੀ ਦਾ ਨਹੀਂ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਵੀ ਜੋ ਇਹ ਵਾਪਰਿਆ ਬਹੁਤ ਮਾੜਾ ਹੈ, ਗੈਂਗਸਟਰਾਂ ਨੇ ਕੀਤਾ, ਜਿਹਨੇ ਵੀ ਕੀਤਾ, ਜਿਹੜੇ ਦੋਸ਼ੀ ਹੈ ਉਹ ਬਖਸ਼ੇ ਨਹੀਂ ਜਾਣਗੇ, ਸਖਤ ਕਾਰਵਾਈ ਹੋਏਗੀ।
ਹੂੰ ਬਿਲਕੁਲ, ਹਾਂਜੀ। ਹੂੰ ਹੂੰ
ਦੂਜੀ ਗੱਲ ਉਹਨਾਂ ਵੱਲੋਂ ਪੋਲੀਟੀਕਲ ਤੌਰ ਤੇ ਜਿਹੜੀ ਕੀਤੀ ਗਈ ਹੈ, ਉਹ ਕਹਿੰਦੇ ਜਿਹੜੀ ਵਿਰੋਧੀ ਧਿਰਾਂ ਸਾਡੇ ਤੇ ਦੋਸ਼ ਲਾ ਰਹੀਆਂ ਅਮਨ ਕਾਨੂੰਨ ਦੀ ਸਥਿਤੀ ਦਾ, ਗੈਂਗਸਟਰ ਕਹਿੰਦੇ ਪੈਦਾ ਕਿਹਨੇ ਕੀਤੇ? ਇਹ ਪੈਦਾ ਤਾਂ ਜਿਹੜੀਆਂ ਵਿਰੋਧੀ ਧਿਰਾਂ ਦੀਆਂ ਸਰਕਾਰਾਂ ਰਹੀਆਂ ਉਹਨਾਂ ਦੇ ਸਮੇਂ 'ਚ ਹੀ ਹੋਏ, ਤੇ ਹੁਣ ਕਹਿੰਦੇ ਗੈਂਗਸਟਰਵਾਦ ਵਿਰੁੱਧ ਜਿਹੜੀ ਲੜਾਈ ਹੈ ਉਹ ਆਖਰੀ ਪੜਾਅ 'ਚ ਪਹੁੰਚ ਗਈ ਹੈ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ।
ਜੀ ਜੀ
ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਨ੍ਹਾਂ ਵੱਲੋਂ ਸ਼ਹਿ ਦਿੱਤੀ ਜਾ ਰਹੀ ਹੈ ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਇਹ ਹਾਕਮ ਦਾ ਰਵੱਈਆ ਤੇ ਦੂਜੇ ਪਾਸੇ ਵਿਰੋਧੀ ਧਿਰਾਂ ਨਿਸ਼ਾਨੇ ਤੇ ਲੈ ਰਹੀਆਂ ਇਸ ਸਥਿਤੀ ਨੂੰ ਲੈ ਕੇ।
ਬਿਲਕੁਲ ਜੀ ਜੀ।
ਜੀ
ਹੂੰ ਸੋ ਸਭ ਇਹ ਤਾਂ ਚਲੋ ਸਿਆਸੀ ਪੱਖ ਹੋ ਗਿਆ ਕਿ ਆਪਾਂ ਜਾਣਦੇ ਹਾਂ ਹਰ ਮੁੱਦੇ ਤੇ ਸਿਆਸਤ ਭਾਰੀ ਹੈ, ਪਰ ਖੇਡ ਕਬੱਡੀ ਅਕਸਰ ਪੰਜਾਬ ਦੀ ਮਾਂ ਖੇਡ ਕਹੀ ਜਾਂਦੀ ਹੈ। ਮਾਂ ਖੇਡ ਕਬੱਡੀ ਦੇ ਵਿੱਚ ਇਸ ਤਰ੍ਹਾਂ ਗੈਂਗਸਟਰਵਾਦ ਦਾ ਹੋਣਾ, ਇਸ ਤਰ੍ਹਾਂ ਗੋਲੀਆਂ ਚੱਲਣੀਆਂ, ਮੈਦਾਨਾਂ ਦੇ ਵਿੱਚ ਕਬੱਡੀ ਖਿਡਾਰੀਆਂ ਨੂੰ ਮਾਰ ਦਿੱਤਾ ਜਾਣਾ, ਪਿਛਲੇ ਥੋੜੇ ਟਾਈਮ ਤੋਂ ਇਹ ਜਿਹੜਾ ਇਹ ਬੜਾ ਆਮ ਜਿਹਾ ਰੁਝਾਨ ਬਣ ਗਿਆ। ਕਿਵੇਂ ਦੇਖਦੇ ਹੋ? ਕਿਉਂਕਿ ਇਹਦੇ ਨਾਲ ਤਾਂ ਬਹੁਤ ਵੱਡਾ ਡਰ ਜੇ ਪੈਦਾ ਹੋਏਗਾ ਤਾਂ ਮਾਪੇ ਆਪਣੇ ਬੱਚਿਆਂ ਨੂੰ ਕਬੱਡੀ ਵੀ ਨਹੀਂ ਖੇਡਣ ਦੇਣਗੇ, ਫਿਰ ਇਹ ਜਿਹੜਾ ਗੈਂਗਸਟਰਵਾਦ ਹੈ ਕਬੱਡੀ ਨੂੰ ਖਤਮ ਵੀ ਕਰ ਸਕਦਾ।
ਦੇਖੋ, ਬਹੁਤ ਵੱਡਾ ਸਵਾਲ ਹੈ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ। ਜੇ ਸਾਡੀਆਂ ਗੇਮਸ ਆ, ਚਾਹੇ ਕਬੱਡੀ ਆ, ਦੂਜੀਆਂ ਖੇਡਾਂ ਹੈਗੀਆਂ, ਜੇ ਉਹਨਾਂ 'ਚ ਇੱਦਾਂ ਦੀ ਵਾਇਲੈਂਸ ਹੋਏਗੀ, ਹਿੰਸਕ ਵਾਰਦਾਤਾਂ ਵਾਪਰਨੀਆਂ, ਤਾਂ ਸੁਭਾਵਿਕ ਹੈ ਕਿ ਮਾਪਿਆਂ ਲਈ ਵੀ ਚਿੰਤਾ ਦਾ ਕਾਰਨ ਹੈ, ਬੱਚਿਆਂ ਲਈ ਵੀ ਚਿੰਤਾ ਦਾ ਕਾਰਨ ਹੈ। ਇਹ ਤੋਂ ਕੁਝ ਦਿਨ ਪਹਿਲਾਂ ਹੀ ਜਿਹੜਾ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ, ਚੰਡੀਗੜ੍ਹ 'ਚ ਵੀ ਸੈਕਟਰ ਛੱਬੀ 'ਚ ਇੱਦਾਂ ਦੀ ਇੱਕ ਵਾਰਦਾਤ ਵਾਪਰੀ, ਚਾਹੇ ਉਹ ਜਿਹੜਾ ਢੰਗ ਤਰੀਕਾ ਮੁੱਦਾ ਵੱਖਰਾ ਹੋਏਗਾ, ਪਰ ਸਵਾਲ ਇਹ ਪੈਦਾ ਹੁੰਦਾ ਕਿ ਚਾਹੇ ਚੰਡੀਗੜ੍ਹ ਹੈ ਜਾਂ ਪੰਜਾਬ ਹੈ, ਹਰਿਆਣਾ ਹੈ, ਤੇ ਇੱਥੇ ਆਪਣੇ ਆਪ ਨੂੰ ਅਸੁਰੱਖਿਅਤ ਕਿਉਂ ਮਹਿਸੂਸ ਕਰਨ ਲੋਕ? ਕਈ ਵਾਰ ਵਿਰੋਧੀ ਧਿਰਾਂ ਜੇ ਹਰਿਆਣਾ 'ਚ ਵਾਰਦਾਤ ਹੁੰਦੀ ਹੈ ਤਾਂ ਤਾਂ congress ਦਾ ਕਹਿਣ ਦਾ ਰਵੱਈਆ ਹੋਰ ਹੋਏਗਾ, aamadmiparty ਦਾ ਹੋਰ ਹੋਏਗਾ ਤੇ ਭਾਜਪਾ ਹੋਰ ਤਰੀਕੇ ਨਾਲ ਗੱਲ ਕਰੇਗੀ।
ਜੀ
ਹੁਣ ਕਿਉਂਕਿ ਪੰਜਾਬ 'ਚ ਵਾਪਰਿਆ ਤਾਂ ਪੰਜਾਬ 'ਚ ਵਿਰੋਧੀ ਧਿਰਾਂ ਦਾ ਗੱਲਬਾਤ ਕਰਨ ਦਾ ਢੰਗ ਤਰੀਕਾ ਹੋਰ ਹੈ, ਤੇ ਚੰਡੀਗੜ੍ਹ 'ਚ ਵਾਪਰਿਆ ਤਾਂ ਉਹਦੇ ਲਈ ਕੌਣ ਜ਼ਿੰਮੇਵਾਰ ਹੈ?
ਹੂੰ
ਮੈਂ ਤਾਂ ਕਹਾਂਗਾ ਕਿ ਸਮੁੱਚੇ ਤੌਰ ਤੇ ਸਾਡੇ ਖਿੱਤੇ ਦੇ, ਚਾਹੇ ਚੰਡੀਗੜ੍ਹ ਹੈ, ਹਰਿਆਣਾ ਹੈ, ਪੰਜਾਬ ਹੈ, ਦੂਜੇ ਪਾਸੇ ਆਪਾਂ ਜੰਮੂ ਕਸ਼ਮੀਰ ਦੀ ਗੱਲ ਕਰਦੇ ਹਾਂ, ਉੱਧਰ ਪਹਿਲਾਂ ਹੀ ਇੱਦਾਂ ਦੀਆਂ ਵਾਰਦਾਤਾਂ ਵਾਪਰਦੀਆਂ ਸਾਰੇ ਦੇਸ਼ ਲਈ, ਪਾਰਲੀਮੈਂਟ 'ਚ ਕਈ ਵਾਰ ਵੱਡੀ ਪੱਧਰ 'ਤੇ ਬਹਿਸ ਹੁੰਦੀ ਨੇ ਮੁੱਦਿਆਂ ਲੈ ਕੇ।
ਬਿਲਕੁਲ ਹੂੰ
ਸੋ ਮੈਂ ਕਹਾਂਗਾ ਕਿ ਇਹ ਤਾਂ ਸਾਰੀਆਂ ਧਿਰਾਂ, ਚਾਹੇ ਪੰਜਾਬ ਹੈ, ਹਰਿਆਣਾ, ਚਾਹੇ ਯੂਟੀ ਹੈ, ਚਾਹੇ ਕੇਂਦਰ ਸਰਕਾਰ ਹੈ, ਸਵਾਲ ਇੱਕ ਦੂਜੇ ਨੂੰ ਦੋਸ਼ੀ ਠਹਿਰਾਉਣ ਦਾ ਨਹੀਂ, ਸਵਾਲ ਇਹ ਹੈ ਕਿ ਮੰਦਭਾਗੀਆਂ ਘਟਨਾਵਾਂ ਵਾਇਲੈਂਸ ਵਾਪਰ ਕਿਉਂ ਰਹੀ ਹੈ, ਇਸ ਨੂੰ ਰੋਕਣ ਲਈ ਕਦਮ ਚੁੱਕੇ ਜਾਣ ਦੀ ਲੋੜ ਹੈ, ਜ਼ਰੂਰਤ ਹੈ। ਕੌਣ ਹੈ ਇਹਦੇ ਲਈ ਜ਼ਿੰਮੇਵਾਰ? ਦੋਸ਼ੀ ਠਹਿਰਾਉਣ ਨਾਲ ਇੱਕ ਦੂਜੇ ਨੂੰ ਇਹਨਾਂ ਜ਼ਿੰਮੇਵਾਰੀਆਂ ਤੋਂ ਪੱਲਾ ਨਹੀਂ ਝਾੜਿਆ ਜਾ ਸਕਦਾ। ਜੀ
ਜੀ ਬਿਲਕੁਲ। ਸਰ ਸਾਹਿਬ, ਅੱਗੇ ਜ਼ਿਕਰ ਅੰਮ੍ਰਿਤਪਾਲ ਹੁਣਾਂ ਦਾ ਕਰਦੇ ਹਾਂ। ਐਮਪੀ ਅੰਮ੍ਰਿਤਪਾਲ ਹੁਣਾਂ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਵਾਰ-ਵਾਰ ਵਾਰ-ਵਾਰ ਪਟੀਸ਼ਨ ਹੈ ਜਿਹੜੀ ਉਹ ਜ਼ਮਾਨਤ ਦੇ ਲਈ ਪਾਈ ਗਈ ਹੈ। ਹਾਲਾਂਕਿ ਹਾਲੇ ਤੱਕ ਜ਼ਮਾਨਤ ਕਿਸੇ ਸਿਰ ਪੈਰ ਹੈ ਜਿਹੜੀ ਉਹ ਨਹੀਂ ਲੱਗੀ, ਪਰ ਹੁਣ ਸਵਾਲ ਇਹ ਹੈ ਕਿ ਜਿਹੜੀ ਚੀਜ਼ ਲਈ ਉਹ ਜ਼ਮਾਨਤ ਮੰਗ ਰਹੇ ਨੇ ਸਰਦ ਸੈਸ਼ਨ ਦੇ ਲਈ, ਉਹਦੇ 'ਚ ਤਾਂ ਮਹਿਜ਼ ਤਿੰਨ ਦਿਨ ਰਹਿ ਗਏ ਨੇ। ਕੱਲ ਵੀ ਉਹਨਾਂ ਦੀ ਜ਼ਮਾਨਤ ਹੈ ਜਿਹੜੀ ਉਸ ਤੇ ਸੁਣਵਾਈ ਨਹੀਂ ਹੋਈ ਕਿਉਂਕਿ ਉਹਨਾਂ ਦੇ ਵਕੀਲ ਨਹੀਂ ਪਹੁੰਚੇ, ਪਰ ਹੁਣ ਅੱਗੇ ਆਧਾਰ ਜਿਹੜਾ ਹੈਗਾ ਉਹ ਜ਼ਮਾਨਤ ਦਾ ਉਹ ਨਹੀਂ ਰਿਹਾ। ਕਿਵੇਂ ਦੇਖਦੇ ਹੋ ਇਸ ਨੂੰ?
ਬਿਲਕੁਲ, ਦੇਖੋ ਆਪਾਂ ਪਹਿਲਾਂ ਵੀ ਅਕਸਰ ਇਹਨਾਂ ਮੁੱਦਿਆਂ ਤੇ ਦਰਸ਼ਕਾਂ ਨਾਲ ਸਾਂਝ ਪਾਉਂਦੇ ਹਾਂ, ਗੱਲ ਕਰਦੇ ਹਾਂ। ਭਾਈ ਅੰਮ੍ਰਿਤਪਾਲ ਆ, ਖਡੂਰ ਸਾਹਿਬ ਪਾਰਲੀਮੈਂਟ ਹਲਕਾ ਜਿਹੜਾ ਉਹਨਾਂ ਦਾ, ਉਹਦੀ ਨੁਮਾਇੰਦਗੀ ਕਰਦੇ ਆ, ਲੋਕਾਂ ਨੇ ਭਾਰੀ ਬਹੁਮਤ ਨਾਲ ਜਿਤਾਇਆ। ਹੁਣ ਜਦੋਂ ਦੇ ਉਹ ਪਾਰਲੀਮੈਂਟ ਮੈਂਬਰ ਬਣਿਆ, ਉਹਨਾਂ ਤੇ ਇੱਕ ਵਾਰ ਵੀ ਪਾਰਲੀਮੈਂਟ ਦੇ ਦਰਸ਼ਨ ਨਹੀਂ, ਬਕਾਇਦਾ ਸੈਸ਼ਨ ਨਹੀਂ ਕੀਤੇ, ਨਾ ਹੀ ਉਹਨਾਂ ਸੈਸ਼ਨ 'ਚ ਬੋਲਣ ਦਾ ਮੌਕਾ ਮਿਲਿਆ। ਇਸ ਵਾਰ ਵੀ ਹੁਣ ਜਦੋਂ ਸਰਦ ਰੁੱਤ ਸੈਸ਼ਨ ਸ਼ੁਰੂ ਹੋਇਆ ਤੇ ਹੁਣ ਤਾਂ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਖਤਮ ਹੋਣ ਦੇ ਕਿਨਾਰੇ ਹੈ। ਉੱਨੀ ਤਰੀਕ ਨੂੰ ਇਹ ਸੈਸ਼ਨ ਜਿਹੜਾ ਸਰਦ ਰੁੱਤ ਸੈਸ਼ਨ ਜਿਸ ਨੂੰ ਕਿਹਾ ਜਾਂਦਾ, ਇਹਦੀ ਸਮਾਪਤੀ ਹੋ ਜਾਏਗੀ। ਤੇ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਅੱਜ ਵੀ ਤਰੀਕ ਲੱਗੀ ਸੀ, ਹੁਣ ਤਿੰਨ ਦਿਨ ਬਾਕੀ ਰਹਿ ਗਏ। ਇਹਨਾਂ ਤਿੰਨਾਂ ਦਿਨਾਂ 'ਚ ਕੀ ਕੋਈ ਅੰਤਿਮ ਨਿਪਟਾਰਾ ਹੋਏਗਾ, ਕੀ ਫੈਸਲਾ ਹੋਏਗਾ, ਇਹ ਤਾਂ ਬਾਅਦ ਦੀ ਗੱਲ ਹੈ। ਪਰ ਇੱਕ ਪਾਰਲੀਮੈਂਟ ਮੈਂਬਰ ਲਗਾਤਾਰ ਇਸ ਗੱਲ ਦੀ ਗੁਹਾਰ ਲਾ ਰਿਹਾ ਕਿ ਮੈਨੂੰ ਪਾਰਲੀਮੈਂਟ ਅੰਦਰ ਜਾਣ ਦਾ ਮੌਕਾ ਦਿੱਤਾ ਜਾਵੇ ਤਾਂ ਕਿ ਮੈਂ ਆਪਣੇ ਲੋਕਾਂ ਦੀ ਨੁਮਾਇੰਦਗੀ ਕਰ ਸਕਾਂ।
ਜੀ
ਹਾਲਾਂਕਿ ਅਧਿਕਾਰਤ ਤੌਰ ਤੇ ਉਹਨਾਂ ਦੀ ਪਾਰਟੀ ਵੱਲੋਂ ਵੀ ਕਿਹਾ ਗਿਆ ਕਿ ਪੰਜਾਬ 'ਚ ਹੜ੍ਹਾਂ ਦੀ ਵੱਡੀ ਪੱਧਰ ਤੇ ਤਬਾਹੀ ਹੋਈ ਹੜ੍ਹਾਂ ਦੇ ਨਾਲ, ਉਹਦਾ ਮੁੱਦਾ, ਨਸ਼ਿਆਂ ਦਾ ਮੁੱਦਾ, ਹੋਰ ਬਹੁਤ ਸਾਰੇ ਮੁੱਦੇ ਜਿਨ੍ਹਾਂ ਦੀ ਭਾਈ ਅੰਮ੍ਰਿਤਪਾਲ ਪਾਰਲੀਮੈਂਟ ਜਾ ਕੇ ਆਵਾਜ਼ ਚੁੱਕਣੀ ਚਾਹੁੰਦੇ ਆ।
ਹੂੰ
ਦੂਜੇ ਪਾਸੇ ਜੇ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ ਜਿਹੜੀ ਹਾਕਮ ਧਿਰ aamadmiparty, ਉਹ ਲਗਾਤਾਰ ਵਿਰੋਧ ਕਰ ਰਹੀ ਹੈ। ਹੁਣ ਵੀ ਜਿਹੜਾ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਮਾਮਲਾ ਚੱਲ ਰਿਹਾ, ਪਹਿਲਾਂ ਵੀ ਹੈ ਤੇ ਹੁਣ ਵੀ ਜਿਸ ਮਾਮਲੇ ਤੇ ਸੁਣਵਾਈ ਹੋ ਰਹੀ ਹੈ, ਤਾਂ ਪੰਜਾਬ ਸਰਕਾਰ ਦਾ ਵਤੀਰਾ ਇਹੀ ਹੈ। ਪੰਜਾਬ ਸਰਕਾਰ ਦਾ ਕਹਿਣਾ ਕਿ ਭਾਈ ਅੰਮ੍ਰਿਤਪਾਲ ਜੇ ਪਾਰਲੀਮੈਂਟ ਦੇ ਅੰਦਰ ਜਾ ਕੇ ਕੋਈ ਇਹੋ ਜਿਹਾ ਬਿਆਨ ਦੇ ਦੇਗਾ ਤਾਂ ਪੰਜਾਬ ਦੇ ਪੰਜਾਂ ਦਰਿਆਵਾਂ ਦੇ ਪਾਣੀਆਂ ਨੂੰ ਅੱਗ ਲੱਗ ਸਕਦੀ ਹੈ। ਦਲੀਲ ਇਹ ਦਿੱਤੀ ਜਾ ਰਹੀ ਹੈ ਕਿ ਜਦੋਂ ਕੋਈ ਵੀ ਪਾਰਲੀਮੈਂਟ ਮੈਂਬਰ ਪਾਰਲੀਮੈਂਟ ਦੇ ਅੰਦਰ ਚਲਾ ਗਿਆ ਤਾਂ ਉੱਥੇ ਕੋਈ ਅਜਿਹਾ ਕਾਇਦਾ ਕਾਨੂੰਨ ਨਹੀਂ ਲਾਗੂ ਹੁੰਦਾ ਕਿ ਪਾਰਲੀਮੈਂਟ ਮੈਂਬਰ ਨੂੰ ਬਿਆਨ ਦੇਣ ਤੋਂ ਰੋਕਿਆ ਜਾ ਸਕੇ।
ਜੀ
ਸੋ ਜਦੋਂ ਭਾਈ ਅੰਮ੍ਰਿਤਪਾਲ ਕਹਿੰਦੇ ਪਾਰਲੀਮੈਂਟ ਦੇ ਅੰਦਰ ਗਏ, ਉੱਥੇ ਜਾ ਕੇ ਕੀ ਬੋਲਣਾ ਕੀ ਨਹੀਂ ਉਹਨਾਂ ਦੇ ਅਧਿਕਾਰ 'ਚ ਹੈ, ਤੇ ਜੇ ਉਹਨਾਂ ਨੇ ਕੋਈ ਅਜਿਹੀ ਗੱਲ ਕੀਤੀ ਜਿਹੜੀ ਪੰਜਾਬ ਦੇ ਅਮਨ ਕਾਨੂੰਨ ਲਈ ਖਤਰਾ ਖੜਾ ਹੋ ਸਕਦੀ ਹੈ, ਉਸ ਲਿਹਾਜ਼ ਨਾਲ ਕਹਿੰਦੇ ਜਿਹੜੀ ਉਹਨਾਂ ਨੂੰ ਪੈਰੋਲ ਜਾਂ ਜ਼ਮਾਨਤ ਜਿਹੜੀ ਨਹੀਂ ਦਿੱਤੀ ਜਾਣੀ ਚਾਹੀਦੀ।
ਜੀ ਜੀ
ਇਸ ਨੂੰ ਲੈ ਕੇ ਲਗਾਤਾਰ ਵਿਰੋਧ ਹੋ ਰਿਹਾ ਤੇ ਹੁਣ ਤਾਂ ਸੈਸ਼ਨ ਹੀ ਖਾਤਮੇ ਵੱਲ ਵੱਧ ਰਿਹਾ।
ਹੂੰ
ਅਦਾਲਤ ਨੇ ਬੇਸ਼ੱਕ ਇਸ ਮਾਮਲੇ ਤੇ ਆਪਣਾ ਅੰਤਮ ਫੈਸਲਾ ਲੈਣਾ ਦੇਣਾ ਹੈ, ਪਰ ਇਹ ਗੱਲ ਤੈਅ ਹੈ ਕਿ ਤਿੰਨ ਦਿਨ ਰਹਿ ਗਏ ਬਾਕੀ, ਤਿੰਨ ਦਿਨਾਂ ਦੇ ਵਿੱਚ ਸੈਸ਼ਨ 'ਚ ਜਾ ਸਕਣਗੇ ਨਹੀਂ ਜਾ ਸਕਣਗੇ, ਕਿਉਂਕਿ ਪਹਿਲਾਂ ਜਦੋਂ ਇੰਨੇ ਕਿ ਤਿੰਨ ਦਿਨ ਦਾ ਮਾਮੂਲੀ ਗੱਲ ਹੈ।
ਜੀ ਜੀ
ਸੋ ਵੱਡਾ ਸਵਾਲੀਆ ਨਿਸ਼ਾਨ ਹੈ ਅੱਜ ਵੀ ਭਾਈ ਅੰਮ੍ਰਿਤਪਾਲ ਦੇ ਪਾਰਲੀਮੈਂਟ ਜਾਣ ਬਾਰੇ। ਜੀ
ਬਿਲਕੁਲ ਸਰ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਬਲਾਕ ਸਮਿਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਕਰਾਂਗੇ। ਚੋਣਾਂ ਹੋ ਚੁੱਕੀਆਂ ਨੇ, ਕੱਲ੍ਹ ਨਤੀਜੇ ਆ ਜਾਣੇ ਨੇ ਸਤਾਰਾਂ ਤਰੀਕ ਨੂੰ। ਸੋ ਜਿਹੜਾ ਇੱਕ ਵੱਡਾ ਰੌਲਾ ਪਿਛਲੇ ਦਿਨੀ ਪਿਆ, ਉਹ ਰੌਲੇ ਦਾ ਨਿਪਟਾਰਾ ਜਿਹੜਾ ਉਹ ਹੋ ਜਾਣਾ ਹੈ। ਕਿਵੇਂ ਦੇਖਦੇ ਹੋ? ਕਿਉਂਕਿ congress ਹੈ ਜਿਹੜੀ ਉਹ ਹਾਈ ਕੋਰਟ ਵੀ ਪਹੁੰਚ ਗਈ, ਉਹ ਕਹਿੰਦੀ ਨਤੀਜਿਆਂ ਦੀ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਕੁਝ ਹੈ ਜਿਹੜਾ ਉਹ ਨਤੀਜਿਆਂ ਦੇ ਦੌਰਾਨ, ਗਿਣਤੀ ਦੇ ਦੌਰਾਨ ਹੀ ਹੋ ਸਕਦਾ ਹੈ। ਸੋ ਇਸੇ ਤਰ੍ਹਾਂ ਵਿਰੋਧੀ ਨੇ ਜਿਹੜੀਆਂ ਬਾਕੀ ਪਾਰਟੀਆਂ, ਉਹ ਵੀ ਇਸ ਚੀਜ਼ ਨੂੰ ਲੈ ਕੇ ਕਾਫੀ ਜ਼ਿਆਦਾ ਸਖਤ ਨਜ਼ਰ ਆ ਰਹੀਆਂ ਨੇ। ਕਿਵੇਂ ਦੇਖਦੇ ਹੋ, ਕੀ ਤੁਹਾਨੂੰ ਕੀ ਲੱਗਦਾ ਹੈ ਕਿ ਨਤੀਜੇ ਨੇ ਜਿਹੜੇ ਉਹ ਵਾਕਈ ਇਸ ਤਰ੍ਹਾਂ ਹੋ ਸਕਦੇ ਨੇ ਜਿਸ ਤਰ੍ਹਾਂ ਵਿਰੋਧੀ ਕਹਿ ਰਹੇ ਨੇ?
ਦੇਖੋ, ਵਿਰੋਧੀਆਂ ਦੀ ਭੂਮਿਕਾ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਜਿੱਦਾਂ ਆਪਾਂ ਪਹਿਲਾਂ ਜ਼ਿਕਰ ਕੀਤਾ, ਜਦੋਂ ਕੋਈ ਹਾਕਮ ਧਿਰ ਹੁੰਦੀ ਹੈ ਤਾਂ ਉਹਦਾ ਦੇਖਣ ਦਾ ਰਵੱਈਆ ਹੋਰ ਹੁੰਦਾ ਹੈ, ਉਹੀ ਹਾਕਮ ਧਿਰ ਵਿਰੋਧੀ ਧਿਰ 'ਚ ਤਬਦੀਲ ਹੋ ਜਾਂਦੀ ਹੈ ਤਾਂ ਉਹਦਾ ਰਵੱਈਆ ਬਦਲ ਜਾਂਦਾ ਹੈ। ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ akalidal ਤੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਵੀ ਦੇਖੀਆਂ, congress ਦੀਆਂ ਸਰਕਾਰਾਂ ਵੀ ਦੇਖੀਆਂ। ਉਹਨਾਂ ਦੇ ਵੇਲੇ ਵੀ ਇੱਦਾਂ ਦੀਆਂ ਪੰਚਾਇਤਾਂ ਦੀਆਂ ਚੋਣਾਂ ਬਾਰੇ, ਜ਼ਿਲ੍ਹਾ ਪ੍ਰੀਸ਼ਦ ਤੇ ਸਮਿਤੀਆਂ ਦੀਆਂ ਚੋਣਾਂ ਬਾਰੇ ਸਵਾਲ ਉੱਠਦੇ ਰਹੇ ਜੀ, ਧੱਕਾ ਹੋ ਰਿਹਾ ਜੀ, ਫਾਰਮ ਦਾਖਲ ਨਹੀਂ ਕੀਤੇ ਜਾਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ, ਬਹੁਤ ਕੁਝ ਇੱਦਾਂ ਦੇ ਦੋਸ਼ ਲੱਗਦੇ ਰਹੇ ਆ। ਤੇ ਹੁਣ aamadmiparty ਤੇ ਉਸ ਤਰ੍ਹਾਂ ਦੇ ਐਲੀਗੇਸ਼ਨ ਲੱਗ ਰਹੇ ਆ।
ਹੂੰ
ਸਵਾਲ ਇਹ ਪੈਦਾ ਹੁੰਦਾ ਹੈ, ਜੇ ਨਿਰਪੱਖ ਢੰਗ ਨਾਲ ਚੋਣਾਂ ਹੋਣ ਹੀ ਦੇਣੀਆਂ, ਕੋਈ ਵੀ ਹਾਕਮ ਧਿਰ ਹੋਵੇ, ਤਾਂ ਫਿਰ ਇਹ ਚੋਣਾਂ ਕਰਾਉਣ ਦਾ ਫਾਇਦਾ ਕੀ ਹੈ? ਫਿਰ ਜਿਹੜੀ ਵੀ ਹਾਕਮ ਧਿਰ ਹੋਵੇ, ਪੰਜਾਬ ਦਾ ਸਵਾਲ ਕੋਈ ਇੱਦਾਂ ਦਾ ਬਿੱਲ ਲਿਆਉਣਾ ਚਾਹੀਦਾ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਪੰਚਾਇਤਾਂ ਦੀਆਂ ਚੋਣਾਂ ਜਿਹੜੀ ਵੀ ਹਾਕਮ ਧਿਰ ਹੋਵੇ ਉਹਨੂੰ ਨੋਮੀਨੇਟ ਕਰ ਲਏ।
ਬਿਲਕੁਲ ਹੂੰ
ਹੁਣ ਇੰਨਾ ਕੁਝ ਘਮਸਾਨ ਪੈਣ ਤੋਂ ਬਾਅਦ, ਦੋਸ਼ ਪ੍ਰਤੀਦੋਸ਼ ਲੱਗਣ ਤੋਂ ਬਾਅਦ, ਹੁਣ ਵੀ ਹਾਕਮ ਧਿਰ ਜੇ ਵੀਡੀਓਗ੍ਰਾਫੀ ਦੀ ਗੱਲ ਕਰ ਰਹੀ ਹੈ, ਸਵਾਲ ਇਹ ਹੈ ਕਿ ਜੋ ਕੁਝ ਸੰਦੂਕੜੀਆਂ 'ਚ ਬਣਦਾ ਨਿਕਲਣਾ ਤਾਂ ਹੁਣ ਬਾਹਰ ਉਹੀ ਹੈ ਨਾ।
ਹੂੰ
ਹੁਣ ਹਾਕਮ ਧਿਰ ਕਹਿ ਰਹੀ ਉਹਦੇ 'ਚ ਵੀ ਕੋਈ ਫੇਰ ਬਦਲ ਹੋ ਸਕਦਾ।
ਵਾਜਬ ਬਿਲਕੁਲ
ਆਖਰ ਇੱਕ ਬਹੁਤ ਵੱਡਾ ਆਪਰੇਸ਼ਨ ਹੈ, ਦੇਖੋ, ਤੇਈ ਜ਼ਿਲ੍ਹਾ ਪ੍ਰੀਸ਼ਦ ਤੇ ਫਿਰ ਪੰਚਾਇਤ ਸਮਿਤੀਆਂ ਦੀ ਗੱਲ ਕਰਦੇ ਹਾਂ, ਬਲਾਕ ਸਮਿਤੀਆਂ ਦੀ ਆਪਾਂ ਗੱਲ ਕਰਦੇ ਹਾਂ, ਤਾਂ ਪੂਰੇ ਪੰਜਾਬ ਦਾ ਆਪਰੇਸ਼ਨ ਹੈ।
ਜੀ
ਕਿੰਨੀਆਂ ਥਾਵਾਂ ਤੇ ਇਲੈਕਸ਼ਨ ਦੇ ਨਤੀਜੇ ਆਉਣੇ ਆ, ਫਿਰ ਬੈਲਟ ਪੇਪਰ ਹੈ, ਇਹ ਨਹੀਂ ਕਿ ਵੋਟਿੰਗ ਮਸ਼ੀਨਾਂ ਹੈਗੀਆਂ, ਉਹਨਾਂ ਦੇ ਰਾਹੀਂ ਗਿਣਤੀ ਹੋਏਗੀ ਤੇ ਗਿਣਤੀ ਹੋਣ ਤੋਂ ਬਾਅਦ ਕਾਫੀ ਸਮਾਂ ਲੱਗੇਗਾ। ਕਿੰਨਾ ਹਜ਼ਾਰਾਂ ਦੀ ਗਿਣਤੀ ਚ ਅਮਲਾ ਫਿਲਹਾਲ ਦੇ ਨਾਲ ਜੁੜਿਆ ਹੋਇਆ, ਸੁਰੱਖਿਆ ਕਰਮਚਾਰੀ ਲੱਗੇ ਹੋਏ ਆ। ਕੀ ਐਡੀ ਵੱਡੀ ਪੱਧਰ ਤੇ ਪੰਜਾਬ 'ਚ ਕਿੰਨੀ ਕੁ ਕਿਸੇ ਹੋ ਸਕਦਾ ਪੋਲਿੰਗ ਬੂਥ ਤੇ ਕੋਈ ਗੜਬੜ ਹੋ ਜੇ, ਇਹ ਨਹੀਂ ਆਪਾਂ ਕਹਿ ਸਕਦੇ, ਤਾਂ ਪੋਲੀਟੀਕਲ ਪਾਰਟੀਆਂ ਨੇ ਦੇਖਣਾ।
ਜੀ
ਪਰ ਅਜਿਹਾ ਪੰਜਾਬ ਦੇ ਵਰਤਾਰੇ ਦੀ ਆਪਾਂ ਗੱਲ ਕਰਦੇ, ਜਨਰਲੀ ਦੇਖਿਆ ਜਾਂਦਾ ਹੈ ਕਿ ਕੁਝ ਬੂਥਾਂ ਦੇ ਰਿਜ਼ਲਟ ਨੂੰ ਲੈ ਕੇ, ਨਤੀਜਿਆਂ ਨੂੰ ਲੈ ਕੇ ਹੋ ਸਕਦਾ ਕਿਤੇ ਮਤਭੇਦ ਹੋ ਜਾਣ, ਕੋਈ ਲੜਾਈ ਝਗੜਾ ਹੋ ਜੇ।
ਹੂੰ ਜੀ ਜੀ
ਆਪਾਂ ਤਾਂ ਚਾਹੁੰਦੇ ਹਾਂ ਕਿ ਪੁਰਅਮਨ ਢੰਗ ਨਾਲ ਹੋਵੇ, ਪਰ ਇਹੋ ਜਿਹਾ ਵਾਪਰ ਸਕਦਾ ਹੈ, ਕੁਝ ਨਹੀਂ ਕਿਹਾ ਜਾ ਸਕਦਾ। ਪਰ ਸਮੁੱਚੇ ਤੌਰ ਤੇ ਜੇ ਪੰਜਾਬ ਦੇ ਵਰਤਾਰੇ ਦਾ ਆਪਾਂ ਜ਼ਿਕਰ ਕਰੀਏ, ਕਦੇ ਵੀ ਅਜਿਹਾ ਨਹੀਂ ਹੋਇਆ ਕਿ ਪੰਜਾਬ 'ਚ ਵੱਡੀ ਪੱਧਰ ਤੇ ਕੋਈ ਪੋਲਿੰਗ ਬੂਥਾਂ ਦੇ ਕਬਜ਼ੇ ਹੋ ਜਾਣ ਜਾਂ ਬਾਅਦ 'ਚ ਨਤੀਜੇ ਬਦਲਾ ਦਿੱਤੇ ਜਾਣ। ਜਿੱਥੇ ਬਾਹਰ ਹਜ਼ਾਰਾਂ ਲੋਕ ਖੜ੍ਹੇ ਆ ਨਤੀਜਿਆਂ ਦੇ ਐਲਾਨ ਲਈ, ਅੰਦਰ ਜਿਹੜੇ ਹਜ਼ਾਰਾਂ ਜਿਹੜੇ ਵੱਖ-ਵੱਖ ਥਾਵਾਂ ਤੇ ਸਰਕਾਰ ਦੇ ਮੁਲਾਜ਼ਮ ਲੱਗੇ ਹੋਏ ਆ, ਸੁਰੱਖਿਆ ਕਰਮਚਾਰੀ, ਆਖਰ ਕਿੰਨੀਆਂ ਕੁ ਉਹਦੇ 'ਚ ਵੋਟਾਂ ਦਾ ਹੇਰ ਫੇਰ ਹੋ ਜਾਏਗਾ।
ਜੀ ਜੀ ਜੀ
ਸੋ ਇਹ ਦੋਸ਼ਾਂ ਦਾ ਤਾਂ ਬਾਅਦ 'ਚ ਹੁਣ ਪੋਲੀਟੀਕਲ ਪਾਰਟੀਆਂ ਫੈਸਲਾ ਕਰ ਰਹੀਆਂ ਕਿ ਉਹਨਾਂ ਦੋਸ਼ ਲਾਉਣੇ ਜਾਂ ਨਹੀਂ ਲਾਉਣੇ ਜਾਂ ਕਿੰਨੇ ਕੁ ਵਾਜਬ ਹੈ। ਪਰ ਇੱਕ ਗੱਲ ਆਪਾਂ ਪੰਜਾਬ ਦੇ ਲਿਹਾਜ਼ ਨਾਲ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਭਲਕੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀਆਂ ਜਿਹੜੀਆਂ ਚੋਣਾਂ, ਉਹਨਾਂ ਦੇ ਨਤੀਜੇ ਆ ਰਹੇ ਆ। ਵੱਡੀ ਪੱਧਰ ਤੇ ਪੇਂਡੂ ਖੇਤਰ ਦੀਆਂ ਚੋਣਾਂ ਹੈ। ਪੇਂਡੂ ਖੇਤਰ ਦੀਆਂ ਚੋਣਾਂ ਨੇ ਪਹਿਲਾਂ ਤਾਂ ਇੱਕ ਸੁਨੇਹਾ ਦੇ ਹੀ ਦਿੱਤਾ ਜਦੋਂ ਵੋਟਾਂ ਪਈਆਂ ਤਾਂ ਵੋਟਰਾਂ ਨੇ ਕਿਹਾ ਵੀ ਸਾਨੂੰ ਬਹੁਤਾ ਸਾਰੀਆਂ ਪੋਲੀਟੀਕਲ ਪਾਰਟੀਆਂ ਦਾ ਇੰਨਾ ਭਰੋਸਾ ਨਹੀਂ, ਕਿਉਂਕਿ ਪੰਜਾਹ ਫੀਸਦੀ ਵੀ ਘੱਟ ਵੋਟਾਂ ਪਈਆਂ।
ਹੂੰ ਹਾਂਜੀ
ਹੁਣ ਜਿਹੜੀਆਂ ਪੰਜਾਹ ਫੀਸਦੀ ਤੋਂ ਘੱਟ ਵੋਟਾਂ ਪਈਆਂ ਤੇ ਜਿਹੜੇ ਪੰਜਾਹ ਫੀਸਦੀ ਲੋਕਾਂ ਨੇ ਵੋਟ ਵੀ ਕਰੀ ਹੈ, ਉਹ ਕਿਹੜੀ ਧਿਰ ਦੇ ਹੱਕ 'ਚ ਫਤਵਾ ਦੇਣਗੇ? ਘੱਟੋ ਘੱਟ ਪੇਂਡੂ ਖੇਤਰ ਦਾ ਇੱਕ ਇਸ਼ਾਰਾ ਤਾਂ ਹੋਏਗਾ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਦਾ ਪੇਂਡੂ ਜਾਂ ਦਿਹਾਤ ਕਿਸ ਪਾਰਟੀ ਵੱਲ ਜਾ ਰਿਹਾ। ਸੋ ਇਹਦੀ ਅਹਿਮੀਅਤ ਜਿੱਥੇ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀਆਂ ਦੇ ਅਹੁਦੇਦਾਰ ਚੁਣੇ ਜਾਣੇ ਆ, ਇਲੈਕਸ਼ਨ ਦੇ ਨਤੀਜੇ ਆਉਣੇ ਆ, ਪੋਲੀਟੀਕਲ ਤੌਰ ਤੇ ਇੱਕ ਸੁਨੇਹਾ ਵੀ ਜਾਏਗਾ ਕਿ ਪੇਂਡੂ ਖੇਤਰ ਦਾ ਪੰਜਾਬ ਦਾ, ਕਿਉਂਕਿ ਪਿਓਰਲੀ ਇਹ ਪੇਂਡੂ ਖੇਤਰ ਦੀਆਂ ਵੋਟਾਂ, ਪੇਂਡੂ ਦਾ ਰੁਝਾਨ ਕਿਸ ਪਾਸੇ ਵੱਲ ਜਾਏਗਾ ਇਹ ਪਤਾ ਕੱਲ੍ਹ ਦੇ ਨਤੀਜੇ ਵੀ ਇਸ ਦਾ ਇਸ਼ਾਰਾ ਕਰਨਗੇ।
ਜੀ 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 ਸਿੱਧੂ ਸਾਹਿਬ, ਅੱਗੇ ਗੱਲ ਕੈਪਟਨ ਅਮਰਿੰਦਰ ਸਿੰਘ ਦੀ ਕਰਾਂਗੇ।
ਜੀ
ਕੈਪਟਨ ਅਮਰਿੰਦਰ ਸਿੰਘ ਬਹੁਤ ਜ਼ਿਆਦੀਆਂ ਸੁਰਖੀਆਂ 'ਚ ਨੇ, ਕਿਉਂਕਿ ਜਦੋਂ ਦੀ ਉਹਨਾਂ ਨੇ congress ਦੀ ਤਾਰੀਫ ਕੀਤੀ ਹੈ ਕਿ congress ਦਾ ਜਿਹੜਾ ਸਿਸਟਮ ਆ ਉਹ ਬੜਾ ਲਚਕੀਲਾ ਹੈ, ਉਦੋਂ ਤੋਂ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਚੱਲ ਰਹੀਆਂ ਨੇ। ਪਰ ਉਹਨਾਂ ਸਾਰੀਆਂ ਕਿਆਸਰਾਈਆਂ ਦੇ ਉੱਪਰ ਇੱਕ ਵਾਰੀ ਜਿਹੜਾ ਫੁੱਲ ਸਟਾਪ ਹੈ ਉਹ ਉਹਨਾਂ ਦੀ ਧਰਮ ਪਤਨੀ ਪਰਨੀਤ ਕੌਰ ਹੁਣਾਂ ਨੇ ਲਾਇਆ ਹੈਗਾ। ਉਹ ਕਹਿੰਦੇ ਕਿ ਇਦਾਂ ਦਾ ਕੁਝ ਨਹੀਂ ਹੈ, ਭਾਜਪਾ 'ਚ ਹੀ ਰਹਿਣਗੇ ਕੈਪਟਨ ਸਾਹਿਬ, ਕਿਤੇ ਵੀ ਨਹੀਂ ਜਾ ਰਹੇਗੇ। ਉਹਦਾ ਦੂਜੇ ਪਾਸੇ ਸੁਖਜਿੰਦਰ ਰੰਧਾਵਾ ਵੀ ਕਹਿ ਰਹੇ ਨੇ, ਕਹਿੰਦੇ ਕਿ ਕੈਪਟਨ ਸਾਹਿਬ ਦੀ ਤਾਰੀਫ 'ਚ ਕਿਹਾ ਉਹਨਾਂ ਨੇ, ਕਹਿੰਦੇ ਵੀ ਬਿਲਕੁਲ ਕੈਪਟਨ ਸਾਹਿਬ ਜਿਹੜਾ ਕੁਝ ਕਹਿ ਰਹੇ ਨੇ ਉਹੀ ਹੈ, ਕਹਿੰਦੇ ਕਿਉਂਕਿ ਜੋ ਉਹਨਾਂ ਦੇ ਦਿਲ 'ਚ ਹੈ ਉਹੀ ਜ਼ੁਬਾਨ ਤੇ ਹੈ। ਸੋ ਕਿਤੇ ਨਾ ਕਿਤੇ ਕੈਪਟਨ ਸਾਹਿਬ ਨੂੰ ਉਹ ਵੀ ਯਾਦ ਕਰ ਰਹੇ ਨੇ, ਕਹਿੰਦੇ ਕਿ ਕੈਪਟਨ ਸਾਹਿਬ congress ਨੂੰ ਯਾਦ ਕਰ ਰਹੇ ਨੇ ਤਾਂ ਚੰਗੀ ਗੱਲ ਹੈ। ਕਿਵੇਂ ਦੇਖਦੇ ਹੋ ਯਾਦ ਕਰਨ ਦੀ ਇਸ ਸਥਿਤੀ ਨੂੰ?
ਦੇਖੋ, ਕੈਪਟਨ ਅਮਰਿੰਦਰ ਨੇ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਰਹੇ ਹੈ, ਕੱਦਾਵਰ ਆਗੂ ਹੈ, ਕੇਂਦਰ ਦੇ ਵਿੱਚ ਵੀ ਵਜ਼ੀਰ ਰਹੇ ਹੈ, ਇੱਕ ਰੁਤਬਾ ਉਹਨਾਂ ਦਾ ਪੰਜਾਬ ਦੀ ਰਾਜਨੀਤੀ ਤੇ ਕੌਮੀ ਰਾਜਨੀਤੀ 'ਚ ਵੀ। ਜਿੱਦਾਂ ਆਪਾਂ ਅੱਗੇ ਵੀ ਕਹਿੰਦੇ ਹਾਂ, ਉਹਨਾਂ ਦਾ ਨਾਂ ਲੈ ਕੇ ਮੁਲਕ ਦੇ ਪ੍ਰਧਾਨ ਮੰਤਰੀ modi ਤੱਕ ਜ਼ਿਕਰ ਕਰਦੇ ਰਹਿੰਦੇ ਆ। ਸੋ ਕੈਪਟਨ ਅਮਰਿੰਦਰ ਨੇ ਜਿਹੜਾ ਬਿਆਨ ਦਿੱਤਾ, ਖਾਸ ਤੌਰ ਤੇ ਜਿਹੜਾ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਪੰਜ ਸੌ ਕਰੋੜ ਰੁਪਏ ਦੇ ਨਾਂ ਦੇ ਉੱਤੇ ਕਿ ਮੁੱਖ ਮੰਤਰੀ ਦੀ ਕੁਰਸੀ congress ਦੇ ਵਿੱਚ ਵਿਕਦੀ ਹੈ, ਇਹਦੇ ਬਾਰੇ ਬਿਆਨ ਦਿੱਤਾ ਬੀਬਾ ਪ੍ਰਨੀਤ ਕੌਰ ਸਿੱਧੂ ਨੇ। ਤੇ ਉਹਦੇ ਜਵਾਬ 'ਚ ਕੈਪਟਨ ਅਮਰਿੰਦਰ ਨੇ ਕਿਹਾ ਕਿ ਮੈਂ ਘੱਟੋ ਘੱਟ ਦੋ ਵਾਰੀ ਜਦੋਂ ਮੁੱਖ ਮੰਤਰੀ ਬਣਿਆ ਤੇ ਮੈਂ ਤਾਂ ਕਿਸੇ ਨੂੰ ਦਵਾਨੀ ਦਿੱਤੀ ਨਹੀਂ, ਮੈਨੂੰ ਤਾਂ ਦਿੱਲੀ ਤੋਂ ਸਿੱਧਾ ਫੋਨ ਆਉਂਦਾ ਰਿਹਾ ਕਿ ਪੰਜਾਬ congress ਦੇ ਐਮ ਏ ਐਮ ਐਲ ਏ ਬਣ ਗਏ ਆ ਤੇ ਤੁਸੀਂ ਜਾ ਕੇ ਜਿਹੜਾ ਮੁੱਖ ਮੰਤਰੀ ਤੌਰ ਤੇ ਸਹੁੰ ਚੁੱਕੋ। ਕਹਿੰਦੇ ਮੈਥੋਂ ਤਾਂ ਕਿਸੇ ਨੇ ਪੈਸੇ ਮੰਗੇ ਨਹੀਂ। ਉਹ ਬਿਆਨ ਦੇਣ ਦੇ ਨਾਲ ਇੱਕ ਵੱਡਾ ਝਟਕਾ ਲੱਗਿਆ ਬੀਬਾ ਜਿਹੜਾ ਨਵਜੋਤ ਸਿੱਧੂ ਦੇ ਬਿਆਨ ਨੂੰ, ਕਿਉਂਕਿ ਅਮਰਿੰਦਰ ਹੁਣ ਨਾ ਤਾਂ congress 'ਚ ਹੈ ਤੇ ਨਾ ਹੀ ਉਹਨਾਂ ਦੀ ਕੋਈ ਦਿਲਚਸਪੀ ਹੈ ਕਿ congress ਦੀ ਖਾਮਖਾਹ ਉਹਨਾਂ ਦੀ ਲੀਡਰਸ਼ਿਪ ਦੀ ਝੋਲੀ ਚੁੱਕੀ ਕਰਨ।
ਹਾਂਜੀ,
ਸੋ ਇੱਕ ਤਾਂ ਇਹਦੇ ਨਾਲ ਕੀ ਹੋਇਆ ਕਿ ਬੀਬਾ ਨਵਜੋਤ ਸਿੱਧੂ ਨੇ ਵੀ ਆਪਣੇ ਬਿਆਨ 'ਚ ਹਲਕੀ ਜਿਹੀ ਯੂ ਟਰਨ ਲਈ ਹੈ।
ਹੂੰ,
ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਕਿ ਮੈਂ ਤਾਂ ਇਹ ਗੱਲ ਕਹੀ ਨਹੀਂ, ਮੈਂ ਤਾਂ ਵੈਸੇ ਗੱਲ ਕੀਤੀ ਸੀ ਕਿ ਦੂਜੀਆਂ ਪਾਰਟੀਆਂ 'ਤੇ ਇਸ ਤਰ੍ਹਾਂ ਚੱਲਦਾ, congress ਤੇ ਕਹਿੰਦੇ ਮੈਂ ਕੋਈ ਐਲੀਗੇਸ਼ਨ ਜਾਂ ਦੋਸ਼ ਨਹੀਂ ਲਾਇਆ। ਕਿਉਂਕਿ ਕੈਪਟਨ ਅਮਰਿੰਦਰ ਦਾ ਬਿਆਨ ਬਹੁਤ ਹੀ ਵੱਡਾ ਬਿਆਨ ਹੈ। ਉਹਨਾਂ ਦੇ ਇੱਕੋ ਬਿਆਨ ਨੇ ਪੰਜਾਬ ਦੀ ਰਾਜਨੀਤੀ 'ਚ ਜਿਹੜੀ ਚਰਚਾ ਚੱਲ ਰਹੀ ਸੀ ਉਹਨੂੰ ਥੰਮ ਕੇ ਰੱਖਤਾ, ਯਾਨੀ ਰੋਕ ਕੇ ਰੱਖਤਾ। ਉਹਦੇ ਜਵਾਬ ਦੇ ਵਿੱਚ ਹੀ ਜਦੋਂ ਆਪਾਂ ਗੱਲ ਕਰਦੇ ਹਾਂ, ਸੁਖਜਿੰਦਰ ਰੰਧਾਵਾ ਦੇਖੋ ਪਾਰਲੀਮੈਂਟ ਮੈਂਬਰ ਆ, ਪੰਜਾਬ congress ਦੇ ਕੱਦਾਵਰ ਆਗੂ ਹੈ, ਉਹਨਾਂ ਵੱਲੋਂ ਕੈਪਟਨ ਦੀ ਤਾਰੀਫ ਕਰਨਾ ਆਪਣੇ ਆਪ 'ਚ ਵੱਡੀ ਗੱਲ ਹੈ।
ਬਿਲਕੁਲ
ਕੇਵਲ ਇੰਨਾ ਹੀ ਨਹੀਂ, ਅੰਮ੍ਰਿਤਸਰ ਦੇ ਜਿਹੜੇ congress ਦੇ ਪਾਰਲੀਮੈਂਟ ਮੈਂਬਰ ਆ ਔਜਲਾ, ਉਹਨਾਂ ਵੱਲੋਂ ਵੀ ਤਾਰੀਫ ਕੀਤੀ ਤੇ congress 'ਚ ਆਉਣਾ ਜਾਂ ਨਹੀਂ ਆਉਣਾ ਉਹਨਾਂ ਦੀ ਵੱਖਰੀ ਗੱਲ ਆ, ਮਰਜ਼ੀ ਹੈ ਕੈਪਟਨ ਅਮਰਿੰਦਰ ਦੀ, ਪਰ ਉਹਨਾਂ ਦਾ ਬਿਆਨ ਜਾਂ ਉਹਨਾਂ ਦਾ ਰੁਤਬਾ ਕਹਿੰਦਾ ਸਾਰੇ ਬੜੇ ਸਤਿਕਾਰ ਕਰਦੇ ਆ।
ਜੀ,
ਤੇ ਰੰਧਾਵਾ ਸਾਹਿਬ ਨੇ ਵੀ ਇਹੀ ਗੱਲ ਕੀਤੀ ਹੈ। ਇਹਦੇ ਨਾਲ ਪੰਜਾਬ ਦੀ ਰਾਜਨੀਤੀ 'ਚ ਵੱਖਰੇ ਤੌਰ ਤੇ ਕੈਪਟਨ ਅਮਰਿੰਦਰ ਨਵੇਂ ਸਿਰੇ ਤੋਂ ਚਰਚਾ ਜਿੱਥੇ ਆਇਆ। ਦੂਜੇ ਪਾਸੇ ਉਹਨਾਂ ਦੇ ਜਿਹੜੇ ਮੈਡਮ ਹੈ ਪ੍ਰਨੀਤ ਕੌਰ, ਉਹਨਾਂ ਨੇ ਇਹਨਾਂ ਕਿਆਸਰਾਈਆਂ ਨੂੰ ਰੱਦ ਕੀਤਾ ਕਿ congress 'ਚ ਉਹ ਨਹੀਂ ਜਾ ਰਹੇ।
ਹੂੰ, ਜੀ,
ਹੁਣ ਕੈਪਟਨ ਅਮਰਿੰਦਰ ਤਾਂ ਚੁੱਪ ਨੇ, ਜਿਹਦੇ ਕੈਪਟਨ ਅਮਰਿੰਦਰ ਨੇ ਬਿਆਨ ਦਿੱਤਾ ਉਹੀ ਕਹਿਣ ਕਿ ਜੋ congress ਵਾਲੇ ਮੇਰੇ ਬਾਰੇ ਕਹਿ ਰਹੇ ਆ ਕਿ ਮੇਰਾ ਕੋਈ ਇਰਾਦਾ ਨਹੀਂ ਤੁਹਾਡੇ 'ਚ ਆਉਣ ਬਾਰੇ, ਮੈਂ ਜੋ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਤੀ ਸੀ ਵਾਪਸ ਨਹੀਂ ਆਵਾਂਗਾ। ਇਹ ਬਿਆਨ ਕੈਪਟਨ ਅਮਰਿੰਦਰ ਦਾ ਆਵੇ ਤਾਂ ਜ਼ਿਆਦਾ ਅਥੈਂਟਿਕ ਹੋ ਸਕਦਾ ਹੈ।
ਬਿਲਕੁਲ।
ਹੁਣ ਉਹਨਾਂ ਦੀ ਪਤਨੀ ਇਹ ਗੱਲ ਕਹਿ ਰਹੀ ਹੈ, ਉਹ ਵੀ ਭਾਜਪਾ ਦੇ ਆਗੂ ਹੈ, ਉਹਨਾਂ ਨੇ ਕਿੱਦਾਂ ਕਿੱਦਾਂ ਕਿਹਾ ਨਹੀਂ ਕਿਹਾ, ਪਰ ਇਹਦੀ ਅਥੈਂਟਿਸਿਟੀ ਜਾਂ ਜਿਹੜੀ ਜੇ ਆਪਾਂ ਸਾਰਥਕਤਾ ਦੀ ਗੱਲ ਕਰਦੇ ਹਾਂ, ਅਥੈਂਟਿਸਿਟੀ ਦੀ ਗੱਲ ਕਰਦੇ ਹਾਂ, ਕੈਪਟਨ ਅਮਰਿੰਦਰ ਇਹਨੂੰ ਡਿਨਾਈ ਕਰਨਗੇ, ਇਨਕਾਰ ਕਰਨਗੇ ਕਿ ਮੈਂ congress, ਹਾਲਾਂਕਿ ਉਹਨਾਂ ਨੇ ਇਹ ਨਹੀਂ ਕਿਹਾ ਕਿ ਮੈਂ congress ਜਾ ਰਿਹਾ, ਪਰ ਜਿਸ ਤਰੀਕੇ ਨਾਲ ਉਹਨਾਂ ਨੇ congress ਦੀ ਤਾਰੀਫ ਕੀਤੀ ਹੈ ਔਰ ਖਾਸ ਤੌਰ ਤੇ ਪੰਜ ਸੌ ਕਰੋੜ ਰੁਪਏ ਦੇ ਮੁੱਦੇ ਨੂੰ ਲੈ ਕੇ ਜੋ ਗੱਲ ਕਹੀ ਹੈ, ਆਪਾਂ ਪਹਿਲਾਂ ਵੀ ਕਿਹਾ ਸੀ, ਅੱਜ ਫੇਰ ਮੈਂ ਇਸ ਗੱਲ ਨੂੰ ਦੁਹਰਾਉਣਾ ਕਿ ਭਾਜਪਾ 'ਚ ਹੁੰਦਿਆਂ ਹੋਇਆਂ ਕੈਪਟਨ ਅਮਰਿੰਦਰ ਹੀ ਹੈ ਜਿਹੜਾ ਇਹੋ ਜਿਹਾ ਬਿਆਨ ਦੇ ਸਕਦੇ ਆ, ਕਿਸੇ ਭਾਜਪਾ ਆਗੂ ਦੀ ਹਿੰਮਤ ਨਹੀਂ ਪੈ ਸਕਦੀ, ਕਿਉਂਕਿ ਸਾਰੇ ਭਾਜਪਾ ਆਗੂਆਂ ਨੇ ਇਹ ਗੱਲ ਕਹੀ ਕਿ ਪੰਜ ਸੌ ਕਰੋੜ ਰੁਪਏ ਦਾ ਜਿਹੜਾ ਬਿਆਨ ਆ ਉਹਦੇ ਨਾਲ congress ਐਕਸਪੋਜ਼ ਹੋ ਗਈ ਹੈ, congress ਦੇ ਪੱਤੇ ਖੁੱਲ੍ਹ ਗਏ, ਜੋ ਕੁਝ ਕਿਹਾ ਜਾ ਸਕਦਾ ਸੀ ਭਾਜਪਾ ਆਗੂਆਂ ਵੱਲੋਂ, suniljakhar ਤੋਂ ਲੈ ਕੇ ਸਭਨਾਂ ਵੱਲੋਂ ਆਖਿਆ ਗਿਆ। ਹੁਣ ਕੈਪਟਨ ਅਮਰਿੰਦਰ ਜੀ ਨੇ ਕਿਹਾ ਕਿ ਨਹੀਂ, ਅਜਿਹੀ ਕੋਈ ਗੱਲ ਨਹੀਂ, ਜੋ ਪੰਜ ਸੌ ਕਰੋੜ ਦੀ ਗੱਲ ਹੈ ਬਿਲਕੁਲ ਝੂਠੀ ਗੱਲ ਹੈ। ਇਹ ਕੈਪਟਨ ਅਮਰਿੰਦਰ ਨੂੰ ਹੀ ਕ੍ਰੈਡਿਟ ਜਾਂਦਾ ਕਿ ਭਾਜਪਾ 'ਚ ਹੁੰਦਿਆਂ ਹੋਇਆਂ ਵੀ ਉਹਨਾਂ ਨੇ ਐਡੀ ਵੱਡੀ ਗੱਲ ਕਹਿਤੀ ਹੈ। congress ਜਾਂਦੇ ਆ ਨਹੀਂ ਜਾਂਦੇ ਇਹ ਨਿਗੂਣੀ ਗੱਲ ਹੈ, ਕਿਉਂਕਿ ਕੈਪਟਨ ਅਮਰਿੰਦਰ ਨੇ ਇਹੋ ਜਿਹੀ ਗੱਲ ਕੋਈ ਵੀ ਨਹੀਂ ਕੀਤੀ ਕਿ ਮੈਂ ਭਾਜਪਾ ਛੱਡਣ ਜਾ ਰਿਹਾ। ਜੀ
ਜੀ ਸੋ ਸਾਹਿਬ, ਅੱਗੇ ਜਿਹੜਾ ਜ਼ਿਕਰ ਹੈ ਉਹ ਕਰਾਂਗੇ, ਹੜ੍ਹਾਂ ਦਾ ਮਾਮਲਾ ਹੈ। ਬੇਸ਼ੱਕ ਹੜ੍ਹ ਪੰਜਾਬ ਦੇ ਵਿੱਚੋਂ ਫਿਲਹਾਲ ਦੇ ਲਈ ਸਥਿਤੀ ਸੁਧਰ ਗਈ ਹੈ, ਲੋਕ ਆਪਣੀ ਲਾਈਨ ਤੇ ਚੜ੍ਹਨ ਦੀ ਜ਼ਿੰਦਗੀ ਦੀ ਕੋਸ਼ਿਸ਼ ਕਰ ਰਹੇ ਨੇ। ਹਜੇ ਵੀ ਬਹੁਤ ਸਾਰੇ ਕਿਸਾਨ ਨੇ ਜਿਹੜੇ ਮਾਰੋ ਮਾਰ ਲੱਗੇ ਹੋਏ ਨੇ ਕਿ ਜ਼ਮੀਨਾਂ ਨੇ ਜਿਹੜੀਆਂ ਉਹ ਪੱਧਰੀਆਂ ਹੋ ਜਾਣ, ਪਰ ਬੇਸ਼ੱਕ ਇਹ ਨਿਪਟਦਾ ਨਜ਼ਰ ਆ ਰਿਹਾ, ਪਰ ਸਿਆਸੀ ਤੌਰ ਤੇ ਨਿਪਟਦਾ ਨਜ਼ਰ ਨਹੀਂ ਆ ਰਿਹਾ ਹੜ੍ਹਾਂ ਦਾ ਮਾਮਲਾ ਹਾਲੇ ਤੱਕ, ਕਿਉਂਕਿ ਬੀਬੀਐਮਬੀ ਦੇ ਵੱਡੇ ਸਵਾਲ ਨੇ ਜਿਹੜੇ ਬੀਬੀਐਮਬੀ ਤੇ ਵੱਡੇ ਜਿਹੜੇ ਸਵਾਲ ਖੜੇ ਹੋਏ ਸਨ। ਸੋ ਉਹਨਾਂ ਸਵਾਲਾਂ ਨੂੰ ਲੈ ਕੇ ਹੁਣ ਗ੍ਰੀਨ ਟ੍ਰਿਬਿਊਨਲ ਨੇ ਵੀ ਨੋਟਿਸ ਦਿੱਤਾ ਬੀਬੀਐਮਬੀ ਨੂੰ। ਕੇਂਦਰ ਤੇ ਪੰਜਾਬ ਸਰਕਾਰ ਇੱਥੇ ਫੇਰ ਆਹਮੋ ਸਾਹਮਣੇ ਨੇ, ਕਿਉਂਕਿ ਪੰਜਾਬ ਸਰਕਾਰ ਕੇਂਦਰ ਤੋਂ ਜਵਾਬ ਮੰਗ ਰਹੀ ਹੈ, ਕਿਉਂਕਿ ਡੈਮ ਦੇ ਅੰਕੜੇ ਹਜੇ ਤੱਕ ਪੇਸ਼ ਨਹੀਂ ਕੀਤੇ ਗਏ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਨੇ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਅਹਿਮ ਸਵਾਲ ਹੈ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ। ਜਿੱਥੋਂ ਤੱਕ ਦਾ ਸਵਾਲ ਹੈ ਕਿ ਪੰਜਾਬ ਦੀ ਤਬਾਹੀ ਦਾ, ਇੱਕ ਦਿਨ ਪਹਿਲਾਂ ਪਹਿਲਾਂ ਹਿਮਾਚਲ ਦੇ ਜਿਹੜੇ ਡਿਪਟੀ ਸੀਐਮ ਹੈ ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਉਹੀ ਬੋਲੀ ਬੋਲੇ ਸੀ ਜਿਹੜੇ ਪੰਜਾਬ ਵਾਲੇ ਕਹਿ ਰਹੇ ਆ। ਉਹ ਕਹਿੰਦੇ ਜੋ ਕੇਂਦਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਹੜ੍ਹਾਂ ਦਾ ਇੰਨੇ ਕਰੋੜ ਰੁਪਏ ਦੀ, ਪੰਦਰਾਂ ਸੌ ਕਰੋੜ ਰੁਪਏ ਦੀ ਗੱਲ ਕੀਤੀ ਸੀ, ਰਾਹਤ ਦਿਆਂਗੇ, ਉਹ ਕਹਿੰਦੇ ਸਾਡੇ ਕੋਲੇ ਅਜੇ ਉਸ ਤਰ੍ਹਾਂ ਰਾਹਤ ਦੇ ਰੂਪ 'ਚ ਇੱਕ ਫੁੱਟੀ ਕੌਡੀ ਕੇਂਦਰ ਵੱਲੋਂ ਨਹੀਂ ਆਈ। ਤੇ ਪੰਜਾਬ ਵਾਲੇ ਵੀ ਇਹੀ ਗੱਲ ਕਹਿ ਰਹੇ ਆ ਕਿ ਸਾਨੂੰ ਸੋਲਾਂ ਸੌ ਕਰੋੜ ਰੁਪਏ ਦਾ ਐਲਾਨ ਕੀਤਾ ਗਿਆ ਸੀ, ਸਾਨੂੰ ਵੀ ਉਹਦੇ 'ਚੋਂ ਕੁਝ ਨਹੀਂ ਮਿਲਿਆ। ਹੁਣ ਵੱਖ-ਵੱਖ ਸਕੀਮਾਂ ਰਾਹੀਂ ਪੈਸੇ ਆਉਂਦੇ ਆ, ਉਹ ਇੱਕ ਵੱਖਰੀਆਂ ਸਕੀਮਾਂ ਉਹਨਾਂ ਰਾਹੀਂ ਪੈਸੇ ਆਉਣੇ ਹੀ ਆਉਣੇ ਆ, ਉਹ ਕੇਂਦਰ ਵੱਲੋਂ ਨਿਰਧਾਰਤ ਸਕੀਮਾਂ ਹੁੰਦੀਆਂ, ਉਹਨਾਂ ਨਾਲ ਕੇਂਦਰ ਰੋਕ ਸਕਦਾ ਨਾ ਕੋਈ ਹੋਰ ਰੋਕ ਸਕਦਾ, ਉਹ ਸੰਵਿਧਾਨ ਅਧੀਨ ਉਹਨਾਂ ਨੇ ਮਿਲਣਾ ਹੀ ਮਿਲਣਾ। ਪਰ ਜਦੋਂ ਤੱਕ ਸਵਾਲ ਹੈ ਰਾਹਤ ਦੇਣ ਦਾ, ਜੋ ਐਲਾਨ ਕੀਤਾ ਗਿਆ ਸੀ ਕੇਂਦਰ ਵੱਲੋਂ, ਨਾ ਹਿਮਾਚਲ ਤੇ ਨਾ ਪੰਜਾਬ ਨੂੰ ਕੁਝ ਮਿਲਿਆ। ਹੁਣ ਰਹੀ ਗੱਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ, ਹੁਣ ਭਾਖੜਾ ਬੋਰਡ ਜਿਹੜਾ ਸਿੱਧੇ ਤੌਰ ਤੇ ਫੇਰ ਨਿਸ਼ਾਨੇ ਤੇ ਇਸ ਕਰਕੇ ਅੱਜ ਤੋਂ ਗ੍ਰੀਨ ਟ੍ਰਿਬਿਊਨਲ ਵੱਲੋਂ ਹੀ ਨੋਟਿਸ ਜਾਰੀ ਹੋਇਆ ਕਿ ਪੰਜਾਬ ਜਿਹੜੇ ਹੜ੍ਹ ਆਏ ਆ, ਕਿਸ ਤਰੀਕੇ ਨਾਲ ਪਾਣੀ ਛੱਡਣ ਦਾ ਜਿਹੜਾ ਪ੍ਰਬੰਧ ਸੀ ਉਹ ਸਹੀ ਢੰਗ ਕੀਤਾ ਗਿਆ ਕਿ ਨਹੀਂ ਕੀਤਾ ਗਿਆ, ਇਹਦੇ ਬਾਰੇ ਸਿੱਧੇ ਸਵਾਲ ਉੱਠ ਰਹੇ, ਕਿਉਂਕਿ ਜਦੋਂ ਪਾਣੀ ਭਾਖੜਾ ਲਗਾਤਾਰ ਜਮ੍ਹਾਂ ਹੁੰਦਾ ਰਿਹਾ ਤੇ ਫਿਰ ਉਸ ਤੋਂ ਬਾਅਦ ਜਦੋਂ ਇੱਕ ਵਾਰੀ ਵੱਡੀ ਪੱਧਰ ਤੇ ਛੱਡਿਆ ਗਿਆ ਉਹਦੇ ਨਾਲ ਪੰਜਾਬ 'ਚ ਇੱਕ ਵੱਡੀ ਪੱਧਰ ਤੇ ਤਬਾਹੀ ਆਈ, ਕਰੋੜਾਂ ਦਾ ਨੁਕਸਾਨ ਹੋਇਆ, ਵੱਡੀ ਪੱਧਰ ਤੇ ਜਾਨੀ ਮਾਲੀ ਫਸਲਾਂ ਦਾ, ਚਾਰ ਚੁਫੇਰੇ ਤਬਾਹੀ ਜਿਹਦਾ ਆਪਾਂ ਗੱਲ ਕਰ ਰਹੇ ਹਾਂ, ਅੱਜ ਤੱਕ ਵੀ ਉਹ ਸੁਧਰਨ ਦਾ ਨਾਂ ਨਹੀਂ ਲੈ ਰਿਹਾ। ਤੇ ਹੁਣ ਭਾਖੜਾ ਬੋਰਡ ਦੀ ਪ੍ਰਬੰਧਕ ਕਮੇਟੀ ਇਸ ਮੁੱਦੇ ਤੇ ਕੀ ਜਵਾਬ ਦਿੰਦੀ ਹੈ ਤਾਂ ਜਵਾਬ ਦੇਣ ਤੇ ਪਤਾ ਲੱਗੇਗਾ।
ਜੀ ਜੀ
ਪਰ ਪੰਜਾਬ ਸਰਕਾਰ ਤੇ ਬੋਰਡ ਦੇ ਜਿਹੜੇ ਪ੍ਰਬੰਧਕ ਹੈ, ਕਮੇਟੀ ਹੈ, ਉਹਨਾਂ ਨੂੰ ਨੋਟਿਸ ਆਇਆ ਕਿ ਤੁਸੀਂ ਜਵਾਬ ਦਿਓ ਇਸ ਮੁੱਦੇ ਤੇ ਕਿ ਕੀ ਜਿਸ ਢੰਗ ਨਾਲ ਪਾਣੀ ਗੈਰ ਜ਼ਿੰਮੇਵਾਰ ਢੰਗ ਨਾਲ ਛੱਡਿਆ ਗਿਆ, ਉਹਦੀ ਤਬਾਹੀ ਲਈ ਕਿਤੇ ਬੋਰਡ ਦਾ ਪ੍ਰਬੰਧ ਤਾਂ ਨਹੀਂ ਸਿੱਧੇ ਤੌਰ ਤੇ ਜ਼ਿੰਮੇਵਾਰ।
ਹੂੰ ਜੀ
ਪਹਿਲਾਂ ਤਾਂ ਪੰਜਾਬ ਸਰਕਾਰ ਹੀ ਕਹਿੰਦੀ ਸੀ, ਉਹਨਾਂ ਨੇ ਗ੍ਰੀਨ ਟ੍ਰਿਬਿਊਨਲ ਵੱਲੋਂ ਵੀ ਨੋਟਿਸ ਹੋਣਾ ਆਪਣੇ ਆਪ 'ਚ ਵੱਡਾ ਸਵਾਲੀਆ ਨਿਸ਼ਾਨ ਖੜੇ ਕਰਦਾ ਬੋਰਡ ਦੇ ਪ੍ਰਬੰਧਾਂ ਨੂੰ ਲੈ ਕੇ।
ਜੀ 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 ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਜੀ, ਤੁਹਾਡਾ ਵੀ ਧੰਨਵਾਦ।
ਜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਕੱਲ ਮੁੱਖ ਮੰਤਰੀ ਮਾਨ ਹੋਣਾ ਦੇ ਵੱਲੋਂ ਸ਼ਹੀਦੀ ਸਭਾ ਦੇ ਸਬੰਧ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ ਹੈ, ਜਿੱਥੇ ਅਧਿਕਾਰੀਆਂ ਦੇ ਨਾਲ ਜਿਹੜੀ ਇਹ ਮੀਟਿੰਗ ਹੋਈ ਹੈ ਤਾਂ ਇਹ ਸਖਤ ਆਦੇਸ਼ ਦਿੱਤੇ ਗਏ ਨੇ ਕਿ ਜੋ ਸ਼ਰਧਾਲੂਆਂ ਦੀ ਸਹੂਲਤ ਲਈ ਪੁਖਤੇ ਪ੍ਰਬੰਧ ਨੇ ਜਿਹੜੇ ਇੰਨੇ ਦਿਨਾਂ ਦੇ ਵਿੱਚ ਹੋਣੇ ਚਾਹੀਦੇ ਨੇ, ਕਿਉਂਕਿ ਵੱਡੇ ਪੱਧਰ ਦੇ ਉੱਪਰ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਜਿਹੜੇ ਨਤਮਸਤਕ ਹੋਣਾ ਸੰਗਤ ਨੇ, ਤਾਂ ਉਸ ਦੇ ਲਈ ਹੁਣ ਤੋਂ ਆਦੇਸ਼ ਕਰ ਦਿੱਤੇ ਗਏ ਨੇ। ਉਧਰ ਸਾਬਕਾ ਐਮਐਲਏ ਨੇ ਜਲਾਲਾਬਾਦ ਦੇ, ਜਿਨ੍ਹਾਂ ਦਾ ਨਾਮ ਹੈ ਰਮਿੰਦਰ ਆਵਲਾ, ਉਹਨਾਂ ਦੇ ਘਰ ਇਨਕਮ ਟੈਕਸ ਦੀ ਰੇਡ ਹੋਈ ਹੈ। ਉਹਨਾਂ ਦੇ ਵੱਖ-ਵੱਖ ਟਿਕਾਣਿਆਂ ਨੂੰ ਫਰੋਲਿਆ ਜਾ ਰਿਹਾ, ਉਹਨਾਂ ਦੇ ਪ੍ਰਾਪਰਟੀਆਂ, ਉਹਨਾਂ ਦੇ ਦਸਤਾਵੇਜ਼ ਨੇ ਜਿਹੜੇ ਉਹ IT ਖੰਗਾਲ ਰਹੀ ਹੈ। ਉਧਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਪੰਜਾਬ ਦੇ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਦੀ ਚੇਤਾਵਨੀ ਮੌਸਮ ਵਿਭਾਗ ਵੱਲੋਂ ਦਿੱਤੀ ਜਾ ਰਹੀ ਹੈ। ਤਾਂ ਅਜਿਹੇ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਬੱਚਿਆਂ ਦੇ ਲਈ ਛੁੱਟੀਆਂ ਦਾ ਜਿਹੜਾ ਐਲਾਨ ਹੈ ਉਹ ਕਰ ਦਿੱਤਾ ਗਿਆ ਹੈ। ਚੌਵੀ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਪੰਜਾਬ ਦੇ ਸਕੂਲ ਨੇ ਜਿਹੜੇ ਉਹ ਬੰਦ ਰਹਿਣਗੇ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।